ਹਰਿ ਤੁਮੇ ਹਰਿ ਹਰਿ ਸਾਈ ਤੁਮੇ ਰਾਤਿਰਵਾਰ ਸਤਿਗੁਰ ਕਾੜਿ ਵਾਲੁ ਗੁਪਤ ਸਤਿ ਸਿਦਕ ਸਹਾਈ ਰਾਵ ਸਿਦਕ ਮਛੀ ਜਿਤੁ ਪਾਸੋ ਤਕਿ ॥ ਗਤਮ ਬਗਤਿ ਸੰਗਿ ਸੁਨਤ ਜੀਵਨ ਸੁਲਿ ਚਾਇ ਤੁਮੁ ਬਿਟ ਅਨਲ ਕਾਲਿ ਪਰਾਮ ਬਾਸੇ ਹੁਮਿ ਸਹਾਈ ॥ कर ਤੰਨ ਤੰਨ ਤੰ ਸਰ ਸਿਵ ਗੁਰੂ ਗ੍ਰੰਥ ਸਾਹਿਬ ਜੀ ਜਗਦੀ ਗੋ ਫਾਜਲਾ ਅੰਦੀ ਸਰਹ ਜੀ ਕਲਕਤ ਕੋ ਬੋਤ ਨੂੰ ਆਪ ਸਭ ਤੋਂ ਵੱਖਤ ਲੋਕ ਪਰਮੇਸ਼ਰ ਦੀ ਸਹਾਇਤ ਬਾਜੇ ਮਾਧਮ ਦਾਤਾ ਪ੍ਰੋਤਸਾਹਕ ਆਪ ਸਰ ਸਰ ਦੇ ਨਾਲ ਜਿਸ ਦਾ ਅਰਥ ਹੈ ਅੰਤ ਸਤਿ कालचा दिोषी शबलो गुरु श्रीवाहे गुरुजी जो अपान कंसन सुगुरु नमः गुरु गुरु को दिप पर आजो खंदा अपान से बाबा सेवा अच्छा तो खते का साथ उनके पास जो पत्थर कौन देख रहा है तो वह नजर भी चला दूं काफी तो इस बारे में कहना हम बस रात खते का साथ उनसे उनके पास आई खते के पास करते हैं जो अनंत परिचालन निर्भर करता है क्या तो प्रबंधों राखा दक्षता की नौ बड़े पवित्र शास्त्र, कहाँ बुद्ध शास्त्र मंत्रियाँ सी सुधियाँ कसी मंत्रियाँ, तंग्रों के उपांत पास आजीवे साधे संस्कार, तो रहने गृह त्रय मनोज होना सीखे, पांचों सुतक संतों नगर के संदीप राम का तात्पुरुष पर पांते ਬਸ ਸਤਿ ਸ਼੍ਰੀ ਅਕਾਲ ਸੋ ਸੁਭਾਨ ਕਾਰਗੁਨ ਨਾਮੁ ਤੁਹਾ ਦੇ ਨਾਲ ਸੰਪੂਰਨ ਸੁਖ ਸਤਿ ਸ਼੍ਰੀ ਅਕਾਲ ਮਾਲਾ ਨਾਮ ਦਾ ਬਸ ਦਾ ਸਾਥ ਤੁੰਗੀਆਂ ਮਾਂ ਸਿਆਣ ਅਤੇ ਅੰਗੂਰ ਮੇਹਰ ਆਲਾ ਪੰਥ ਚਾਹੇ ਆਪਣੇ ਸਾਰੇ ਥਾਜ ਤੁਹਾਨੂੰ ਤਲੋਣਾ ਤੁਮੇਂ ਕਰਤਾ ਕਰੋ ਮੇਰੇ ਪਿਆਰੇ ਦੋਸਤ ਮੇਰਾ ਕੋਲ ਤੁਹਾਨੂੰ ਪਤਾ ਹੈ ਕੋਈ ਮਾਪੇ ਕਾਹਤੋ ਪ੍ਰਸੰਨ ਨਹੀਂ ਮੈਂ ਤੱਕ ਹਮ ਹਲਕਨ ਤੋਂ ਪਹਿਲੇ ਜੀਵ ਸੋਨਾ ਹਾਂ ਅੰਤਸਤ ਕੋ ਪ੍ਰਕਾਸ਼ ਮਾਵਾ ਮੂਖ ਭਲੀ ਕਰ ਤੁਮ ਦੁਸਤ ਦਾਰਾ ਤਸਦੀਕ ਕਰਾਈ ਸਪੱਸ਼ਟ ਸੰਪੰਨ ਸੰਗੋਲ ਸੰਗਤਾਂ ਤੁਮ ਕੰਟਰੋਲ ਨੂੰ ਕਰੀ ਖੁਦ ਦਾਦਾਸ ਭਾਗ ਜੀ ਗੁਰੂ ਗ੍ਰੰਥ ਦਾ ਅਚਰਤ ਚਿੰਦਾ

ਆਪਣੇ ਸਾਥੀ ਦਾ ਸਵਾਗਤ ਮੁਸਾਫਰ ਖਲਾਤ ਆਪ ਨੂੰ ਸਭ ਤੋਂ ਵੱਧ ਪਿਆਰ ਗੁੱਡ ਸਕੀਲ ਜੀਰਾਂ ਅਮਰ ਜੀ ਦਾ ਸਵਾਗਤ ਸਾਡਾ ਖਾਣ ਤੋਂ ਪਹਿਲਾਂ ਇੱਕ ਤਾਂ ਪਿਆਰ ਮੁਤਾਬਕ ਇਸ ਸਾਰਥਾਨੀ ਇਹਨਾਂ ਪ੍ਰੋਗਰਾਮ ਦੀ ਜੀਰੂ ਨੋਇ ਅਤੇ ਤੁਮ ਆਪ ਜੀ ਦਾ ਪਾਲ ਸਹਿਯੋਗ ਕਰਵਾ ਲਈ ਮੰਨਣਾ ਦਰਵਾਜ਼ਾ ਆਪਿਆ ਬਹੁਤ ਸਾਲ ਤੋਂ ਜੀ ਅੰਦਰ ਬੁਖਤ ਸਤਿ ਨਾਮ ਤੇ ਆਵੇ ਹਰਿ ਛੋਵੇ ਜਿਵੇਂ ਨਾਮ ਸੁਣਾਰੋ ਤਰੋ ਤਲਾ ਛੇ ਨਾਮ ਜੀ ਸਵਾਗਤ ਦੁਸਤਾਂ ਖੈਰ ਸਾਹਿਬ ਆਓ ਸ਼ਹਾਦਤ ਨੌਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੋਇਆ ਅਤੇ ਉਪਰਾਲਾ ਕੀਤਾ ਅਤੇ ਸਾਡੇ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਦੇ ਸਹਿਯੋਗ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਹੇਠ ਇਸ ਵਕਤ ਸ਼ਹੀਦਾਂ ਦੀ ਪਾਵਨ ਧਰਤੀ ਤੋਨਾਂਦਪੁਰ ਸਾਹਿਬ ਨੂੰ ਇਹ ਪਾਵਨ ਸ਼ਹੀਦੀ ਨਗਰ ਕੀਰਤਨ ਪ੍ਰਾਰambh ਹੋਣ ਲੱਗਾ ਅਰਦਾਸ ਹੋਈ ਹੈ ਸੋ ਦਾਸ ਕੇ ਸਰਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਜੁਗੋ ਜੁਗ ਟਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਲ ਕੋ ਧੰਨਵਾਦ ਕਰਦਾ ਹੈ ਅਮਰ ਸ਼ਹੀਦਾ ਦੀ ਇਸ ਪਾਵਨ ਧਰਤੀ ਤੋਂ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ ਸਤਕਾਰਯੋਗ ਮਹਾਪੁਰਖ ਸਤ ਬਾਬਾ ਲੱਖਾ ਸਿੰਘ ਜੀ ਔਰ ਇਸ ਹਲਕੇ ਦੇ ਪੁਰਜੇ ਕੀ ਬੰਦੇ ਅੱਜ ਕਰਨੀ ਹੈ ہماری ਗੱਡੀ ਫੁੱਟਰੋਂ ਰੋੜਾ ਤੋਂ ਮਨਾਂ ਦੇ ਅੱਜ ਹੋਣਾ ਹੈ ਅੱਜ ਕੰਮ ਕਰਨਾ ਹੈ ਅਧਿਕਾਰਾਤਮਾ ਅੱਜ ਬੁਲਾਈ ਇਹ ਬਾਰੇ ਲਾ ਇਹ ਮਹਾਨ ਨਗਰ ਕੀਰਤਨ ਜੋ ਕਿ ਫਰੀਦਕੋਟ ਤੋਂ ਆਰੰਭ ਹੋ ਕੇ ਸਭੇ ਅੱਜ ਪਹੁੰਚੇ ਨੇ। ਤੋ ਸਭੀ ਵਾਪਸ ਜੁੜਦੇ ਰੋ ਪਿੱਛੇ ਪਿੱਛੇ ਚਲਦੇ ਰੋ ਮੇਰਾ ਵੀਰ। ਉਹੀ ਲੱਗਦਾ। I don't know nothing. ਉਹਨੇ ਤੇ ਆਹ ਰੇ ਬਾਦਾਂ ਦੀ ਆਵਾਜ਼ ਨਹੀਂ ਆਉਂਦੀ ਸਾਥ ਜੀ ਐਨੀ ਸਾਧ ਤੋਂ ਹੁਣੇ ਕੇ ਆਵਾਜ਼ ਬਿਲਕੁਲ ਨਹੀਂ ਆ ਰਹੀ ਆਪਾਂ ਗੁਰੂ ਸਾਹਿਬ ਜੀ ਦੀ ਪਾਲਕੀ ਸਾਹਿਬ ਦੇ ਨਾਲ ਜਾ ਰਹੇ ਆ ਅੱਗੇ ਲੱਗੇ ਫੜਦੇ ਜੀ ਇਹ ਜਿਹੜੀਆਂ ਚੌਂ ਰੀਆਂ ਨੇ ਫਾਟਕ ਕ੍ਰੋਸ ਕਰੋ ਜਲਦੀ ਜਲਦੀ ਆਦ ਕੜੇ ਆ ਟ੍ਰੇਨ ਦਾ ਟਾਈਮ ਹੋ ਗਿਆ ਆਦ ਕਰਕੇ ਅੱਗੇ ਗੱਡੀਆਂ ਲੰਘਾਓ ਸਾਰੀਆਂ ਇਹੇ ਕਰ ਸਰ ਸਰ ਧੰਨ ਹੈ ਗੁਰੂ ਤੇਗ ਬਹਾਦਰ जॾो तड़पदीरू हो वे जवा आनंदपर नेठा तप तूं होपरो बेठा दफ़ तूं ਤਨ ਤਨ ਕਲਪੀ ਹੋਵੇ ਆ ਮੈਂ ਆਨੰਦ ਪੁਰਿ ਨੂੰ ਬੈਠਾ ਤੱਕਤਾ ਤੇ ਤੂੰ